ਤੜਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਸਾਲਾ ਭਣੋਈਆ। ਮੈਂ ਉਹੀ ਹਸਪਤਾਲ 'ਚ ਕਿਸੇ ਦਾ ਪਤਾ ਲੈਣ ਵਗ ਜਾ, ਮਜੀਠੀਆ ਪਾਉਂਦਾ ਵੀ ਅੱਜ ਹਸਪਤਾਲ ਗਿਆ ਸੀ, ਕੋਈ ਦਵਾਈ ਲੈਣ ਗਿਆ ਹੋਣਾ। ਆ ਤੇਰੇ ਜੀਜੇ ਦੀ ਕਦੇ ਇੱਧਰਲੀ ਬਾਂਹ ਟੁੱਟ ਗਈ, ਕਦੇ ਇੱਧਰਲੀ, ਕਦੇ ਲੱਤ, ਇਹ ਤਾਂ ਦੱਸ ਕਿੱਥੇ ਟੁੱਟਦੀਆਂ ਨੇ। ਇਹਦੇ ਬਾਰੇ ਤਾਂ ਕੋਈ ਬੁਲੇਟਿਨ ਜਾਰੀ ਕਰੋ ਭਾਈ। ਮੇਰੇ ਜਵਾਕ ਦੇ ਮਗਰ ਪਏ ਆ ਯਾਰ, ਦੱਸੋ ਕੀ ਕਰੀਏ। ਬਾ ਪੰਗਾ ਇਹੀ ਹੈ ਵੀ ਕੁਰਸੀ ਤੇ ਕਿਉਂ ਬਹਿ ਗਿਆ ਇਹ ਆਮ ਘਰਾਂ ਦਾ ਮੁੰਡਾ। ਕਿੰਨੀ ਵਾਰੀ ਪਤਾ ਨਹੀਂ ਕੀ ਕੀ ਪਾ ਲੈਂਦੇ ਨੇ। ਆਹ ਕਰ ਲੈ, ਪ੍ਰਧਾਨ ਮੰਤਰੀ ਨਾਲ ਮੈਂ ਹੱਥ ਮਿਲਾ ਲਿਆ, ਆਹ ਕਹਿੰਦੇ ਗਰਦਨ ਥੱਲੇ ਕਰ ਲਈ, ਗਰਦਨ ਥੱਲੇ ਕਰ ਲੈ। ਦੱਸ ਯਾਰ, ਉਹ ਤੁਸੀਂ ਪੈਰੀਂ ਪੈਂਦੇ ਰਹੇ ਹੋ ਉਹਨਾਂ ਦੇ, ਵਾਜਪਾਈ ਹੋਰਾਂ ਦੇ, ਅਡਵਾਨੀ ਹੋਰਾਂ ਦੇ, ਵੀ ਸਾਡੇ ਪੰਜਾਬ ਵਾਸਤੇ ਨਹੀਂ, ਪੰਜਾਬ ਵਾਸਤੇ ਨਹੀਂ, ਆਪਦੀ ਨੂੰਹ ਨੂੰ ਮੰਤਰੀ ਬਣਾਉਣ ਵਾਸਤੇ। 20 ਦਿਨ ਬੈਠਾ ਰਿਹਾ ਸੀ ਬਾਦਲ ਦਿੱਲੀ। ਅਸੀਂ ਕਿਹਾ ਪੰਜਾਬ ਨੂੰ ਪੈਕੇਜ ਲੈ ਕੇ ਆਊ। ਕਹਿੰਦੇ ਜੀ ਹਾਂ ਜੀ, ਇੱਕ ਮੰਤਰਾਲਾ ਮਿਲ ਗਿਆ। ਕਹਿੰਦੇ ਬਹੁਤ ਪੰਜਾਬ ਨੂੰ ਫਾਇਦਾ ਇਹ ਕੋਈ। ਹਰਸਿਮਰਤ ਕੌਰ ਨੂੰ ਸਹੁੰ ਚੁਕਾਤੀ, ਬ੍ਰਹਮਪੁਰੇ ਹੋਰੀ ਝਾਕਦੇ ਰਹਿ ਗਏ ਜੀ। ਦੱਸੋ ਜੀ, ਆਹ ਮੁੱਦੇ ਨੇ, ਆਹ ਮੁੱਦੇ ਨੇ। ਪਹਿਲਾਂ ਪੰਜਾਬ ਦਾ ਮੁੱਦਾ ਬਾਈ ਜੀ। ਪ੍ਰਧਾਨ ਮੰਤਰੀ ਮੂਹਰੇ ਮੈਂ ਸਾਰੇ ਮੁੱਦੇ ਰੱਖ ਕੇ ਆਇਆ, ਪਾਣੀਆਂ ਤੇ, ਬਾਰਡਰ ਦੇ। ਮੈਂ ਕਿਹਾ ਜੀ ਮਰਨ ਵਾਸਤੇ ਅਸੀਂ ਰੱਖਿਆ, ਡੁੱਬਣ ਵਾਸਤੇ ਅਸੀਂ ਰੱਖਿਆ, ਝਗੜਾ ਕਿਤੇ ਹੋਰ ਹੁੰਦਾ, ਲੜਾਈ ਸਾਡੇ ਲੱਗ ਜਾਂਦੀ ਹੈ। ਸਾਨੂੰ ਬਾਰਡਰ ਏਰੀਏ ਨੂੰ ਕੁਝ ਦਿਓ। ਤਾਰ ਦੇ ਪਰਲੇ ਪਾਸੇ ਖੇਤ ਨੇ ਹਜ਼ਾਰਾਂ ਕਿਲੋਮੀਟਰ, ਜਿਹੜੇ ਹਜ਼ਾਰਾਂ ਏਕੜ, ਉਹ ਵਿਚਾਰੇ ਕਾਰਡ ਦਿਖਾ ਕੇ ਖੇਤੀ ਕਰਨ ਜਾਂਦੇ ਆ, ਨਾਲ BSF ਖੇਤੀ ਕਰਾਉਣ ਜਾਂਦੀ ਹੈ। ਤੁਸੀਂ ਕਿਉਂ ਸਾਨੂੰ ਇਹਨਾਂ ਕੰਮਾਂ ਤੇ ਲੈ, ਤਾਰ ਗਾਹਾਂ ਲੈ ਜਾਓ। 150 ਮੀਟਰ ਦਾ ਇੰਟਰਨੈਸ਼ਨਲ ਰੂਲ ਹੈ, ਤੁਸੀਂ 300 ਮੀਟਰ ਤੇ ਲੈ ਜਾਓ। ਕਈ ਜਗ੍ਹਾ ਤੇ ਤਾਰ 5-5 ਕਿਲੋਮੀਟਰ ਆਪਣੇ ਪਾਸੇ ਅੰਦਰ ਹੈ, ਜਿਹੜੇ ਪਰਲੇ ਪਾਸੇ ਖੇਤ ਨੇ ਕਿਵੇਂ ਹੁਣ ਖੇਤੀ ਕਰਨ? ਆ ਸਾਰੇ ਮੁੱਦੇ ਉਠਾਏ ਮੈਂ। ਤੇ ਨਾਲੇ ਉੱਥੇ ਐ ਨਹੀਂ ਹੁੰਦਾ, ਬਿਨਾਂ ਤੱਥਾਂ ਤੋਂ ਬੋਲਣ ਵਾਲੇ ਬਹੁਤ ਨੇ। ਉੱਥੇ ਕੀ ਹੈ, ਪਹਿਲਾਂ 2 ਦਿਨ ਪਹਿਲਾਂ ਐਦੋਂ ਵੀ ਮੋਟਾ ਇੱਕ ਕਿਤਾਬਚਾ ਜਾਂਦਾ ਹੈ ਨੀਤੀ ਆਯੋਗ ਕੋਲੇ ਕਿ ਤੁਸੀਂ ਕੀ ਲਿਖ ਕੇ ਦੇਣਾ ਚਾਹੁੰਦੇ ਹੋ ਜੀ। ਸਾਰਾ ਕੁਝ ਲਿਖਤਾ ਸੀ, ਮੈਂ ਜਾਰੀ ਕਰ ਦੂੰਗਾ। ਉਹ ਪਹਿਲਾਂ ਜਮ੍ਹਾਂ ਹੋ ਗਿਆ। ਉੱਥੇ ਮਿਲਦੇ ਆ 7 ਤੋਂ 10 ਮਿੰਟ। ਉੱਥੇ ਤੁਸੀਂ ਮੇਨ ਮੇਨ ਗੱਲਾਂ ਦੱਸ ਦਿਓ ਵੀ ਆਹ ਗੱਲਾਂ ਨੇ ਜੀ ਮੇਨ ਮੇਨ ਸਾਡੀਆਂ। ਮੈਂ ਉੱਥੇ ਬੋਲਤੀਆਂ ਨਾ ਜੀ, ਇਹ ਤਾਂ ਹੱਥ ਕਹਿੰਦੇ ਬਹੁਤ ਵਧੀਆ ਤਰੀਕੇ ਨਾਲ ਨਹੀਂ ਮਿਲਾਇਆ ਨੇ, ਇਹ ਤਾਂ ਜੀ, ਇਹ ਤਾਂ ਉੱਥੇ ਝੁੱਗੇ ਜੀ, ਇਹ ਤਾਂ ਵਿਕ ਗਏ ਜੀ। ਲੈ ਦੱਸੋ, ਮੇਰਾ ਉਹਦੇ ਨਾਲ ਲੈਣਾ ਦੇਣਾ ਕੀ ਹੈ? ਰੋਜ਼ ਤਾਂ ਸਾਨੂੰ ਤੰਗ ਕਰਦੇ ਆ ਉਹ। RDF ਦਾ ਪੈਸਾ ਕਿਹਨੇ ਖਰਾਬ ਕੀਤਾ? ਆ ਮਹਿਲਾਂ ਵਾਲੇ ਨੇ। ਉਹ ਉਹਨੂੰ ਗਲਤ ਵਰਤ ਗਿਆ, ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਨੂੰ ਕਿਤੇ ਹੋਰ ਵਰਤ ਗਿਆ, ਉਹਨਾਂ ਨੇ ਬੈਨ ਲਾਤਾ। ਜਦੋਂ ਅਸੀਂ ਗਏ, ਕਹਿੰਦੇ ਵਿਧਾਨ ਸਭਾ 'ਚ ਮਤਾ ਪਾਸ ਕਰੋ। ਅਸੀਂ ਵਿਧਾਨ ਸਭਾ 'ਚ ਮਤਾ ਪਾਸ ਕਰਤਾ ਕਿ ਸਿਰਫ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਵਾਸਤੇ ਹੀ ਵਰਤਿਆ ਜਾਊਗਾ, ਹੋਰ ਕਿਤੇ ਨਹੀਂ ਲਾਉਂਦੇ। ਮਤਾ ਪਾਸ ਕਰਕੇ ਉਹਨਾਂ ਕੋਲ ਗਏ, ਕਹਿੰਦੇ ਚਲੋ ਦੇ ਦਾਂਗੇ ਜੀ। ਜਦੋਂ ਉਹ ਫਿਰ ਉਹਨਾਂ ਨੂੰ ਆ ਗਿਆ ਵੀ ਤਾਂ ਗਲਤੀ ਤਾਂ ਇਹਨਾਂ ਦੀ ਹੈ, ਆਪ ਹੀ ਆਏ ਨੇ ਵੀ ਠੀਕ ਕਰ ਲਈ ਇਹਨਾਂ ਨੇ ਗਲਤੀ ਹੁਣ। ਫਿਰ ਕਹਿੰਦੇ ਮੰਡੀ ਦੀ ਫੀਸ ਘਟਾਓ। ਅਸੀਂ ਕਿਹਾ ਜੀ ਉਹ ਤੋਂ ਬਿਨਾਂ ਕਿਵੇਂ ਚੱਲੂਗਾ? ਸਾਡਾ ਮੰਡੀ ਬੋਰਡ, ਸਾਡਾ ਸਾਰਾ ਕੁਝ ਚੱਲਦਾ। 6000 ਕਰੋੜ ਰੁਪਏ ਰੋਕੀ ਬੈਠੇ ਨੇ ਜੀ ਇਸ ਵਕਤ, 6000 ਕਰੋੜ ਰੁਪਇਆ, 67,000 ਕਿਲੋਮੀਟਰ ਸੜਕਾਂ ਦਾ।
RDF ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਜੀ। ਤੇ ਕਦੇ ਕੈਪਟਨ ਸਾਹਿਬ ਨੂੰ ਇਸ ਗੱਲ ਦੀ ਆਈ ਹੈ ਵੀ ਮੈਂ ਬੀਜੇਪੀ 'ਚ ਹਾਂ, ਵੀ ਮੈਂ ਪੈਸੇ ਦਵਾ ਦਾਂ ਕਦੇ? ਮਨਪ੍ਰੀਤ ਬਾਦਲ ਵੀ ਇਸੇ 'ਚ ਹੀ ਹੈ, ਸੁਨੀਲ ਜਾਖੜ ਵੀ ਇੱਧਰ ਹੀ ਹੈ, ਰਵਨੀਤ ਬਿੱਟੂ ਵੀ ਇੱਧਰ ਹੀ ਹੈ, ਆ ਦੋ ਤਿੰਨ ਹੋਰ ਜਾਣ ਨੂੰ ਫਿਰਦੇ ਕਾਂਗਰਸ ਵਾਲੇ, ਠੀਕ ਹੈ। ਆਹ ਪੈਸੇ ਤਾਂ ਦਵਾ ਦਿਓ। ਮੈਂ ਕਿਹਾ ਕਰ ਲਓ ਗੱਲ, ਚੱਲਦੀ ਹੈ ਤੁਹਾਡੀ ਉੱਥੇ। ਜਦੋਂ ਮੈਂ ਜਾ ਕੇ ਬੋਲਦਾ, ਨੋ ਜੀ, ਹੱਥ ਠੀਕ ਨਹੀਂ ਮਿਲਾਇਆ, ਹੱਥ ਠੀਕ ਨਹੀਂ ਮਿਲਾਇਆ। ਲਓ, ਮਤਲਬ ਐ ਤਾਂ ਵੀ ਮੇਰੇ ਤੇ ਲਾ ਸਕਦੇ ਨੇ ਵੀ ਜਿਹੜੀਆਂ ਨੇਰੀਆਂ ਆ ਸਕਦੀਆਂ ਨੇ, ਭਗਵੰਤ ਮਾਨ ਰੋਕ ਸਕਦਾ ਸੀਗਾ। ਇਹ ਨੇਰੀਆਂ ਜ਼ਿਆਦਾ ਆ ਰਹੀਆਂ ਨੇ ਇਹਨਾਂ ਦੀ ਸਰਕਾਰ ਵੇਲੇ, ਦੇਖ ਲਓ, ਪਹਿਲਾਂ ਨਹੀਂ ਆਈਆਂ ਪਿਛਲੀ ਵਾਰ, ਦੱਸੋ ਨੇਰੀਆਂ ਮੇਰੇ ਨਾਲ ਲਾ ਦੇਣਗੇ ਤਾਂ। ਕੈਨੇਡਾ 'ਚ ਬਰਫ਼ ਜ਼ਿਆਦਾ ਪਈ, ਕਹਿੰਦੇ ਭਗਵੰਤ ਮਾਨ ਅਸਤੀਫਾ ਦੇਵੇ, ਐਂ ਵੀ ਕਹਿ ਸਕਦੇ। ਇਹ ਇਹਨਾਂ ਦੀ ਬੁਖਲਾਹਟ ਹੈ ਅਸਲ 'ਚ, ਇਹ ਬੁਖਲਾਹਟ ਹੈ। ਜਿਵੇਂ ਗੁਆਂਢੀ ਨੇ ਲੜਨਾ ਹੋਵੇ, ਬਹਾਨੇ ਭਾਲਦਾ ਫਿਰਦਾ ਰਹਿੰਦਾ ਉਹ ਵੀ ਆਹ ਨਾਲੀ ਦਾ ਪਾਣੀ ਦੇਖ ਲਓ ਬਾਈ, ਤੁਹਾਡਾ ਐ ਨਹੀਂ ਆਉਂਦਾ, ਆਹ ਟਰੈਕਟਰ ਐ, ਤਵੀਆਂ ਜਿਹੜੀਆਂ ਨੇ ਸਾਡੇ ਘਰ ਮੂਹਰੇ ਖੜੀਆਂ ਕਰਦੇ ਹੋ, ਆਹ ਤੁਹਾਡਾ ਟਰੈਕਟਰ ਮੋੜਨ ਵੇਲੇ ਸਾਡੇ ਵਾਲੇ ਪਾਸੇ ਦੀ ਆਉਂਦਾ ਹੈ। ਕੋਈ ਨਾ ਕੋਈ ਬਹਾਨਾ ਉਹਨੇ ਲਾਉਣਾ ਵੀ ਮੈਂ ਲੜਨਾ ਹੈ। ਉਹੀ ਉਹਨਾਂ ਦਾ ਹਾਲ ਹੈ ਵੀ ਮਤਲਬ ਭਗਵੰਤ ਮਾਨ ਤੇ ਕੱਢੋ ਕੁਛ ਨਾ ਕੁਛ। 1 ਰੁਪਈਏ ਦਾ ਇਲਜ਼ਾਮ ਤਾਂ ਲਾ ਦਿਓ। 40 ਮਹੀਨੇ ਦੀ ਲਗਭਗ ਸਰਕਾਰ ਹੋ ਗਈ, 1 ਰੁਪਈਆ ਵੀ ਖਾਧਾ ਭਗਵੰਤ ਮਾਨ ਨੇ? 1 ਰੁਪਈਏ ਦਾ ਇਲਜ਼ਾਮ ਲਾ ਦਿਓ। 54-55 ਹਜ਼ਾਰ ਨੌਕਰੀਆਂ ਦਿੱਤੀਆਂ, ਇੱਕ ਸਿਫਾਰਿਸ਼ ਕੱਢ ਦਿਓ। ਜਾਂ ਨੌਕਰੀਆਂ ਵਾਲੇ ਨੇ, ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ ਨੌਕਰੀਆਂ, ਤੇ ਵੀ ਕਿਸੇ ਦੇ 1 ਰੁਪਈਆ ਲੱਗ ਗਿਆ ਹੋਵੇ। ਬਲਕਿ ਇਸ ਤਾਂ ਕੱਲ ਮੈਂ ਪੰਜਾਬ ਦੇ ਸਕੂਲਾਂ 'ਚ 10ਵੀਂ ਤੇ 12ਵੀਂ ਚੋਂ ਫਸਟ ਆਉਣ ਵਾਲੇ ਜਿਹੜੇ ਬੱਚੇ ਸੀ ਜ਼ਿਲ੍ਹਿਆਂ ਚੋਂ, ਉਹਨਾਂ ਨੂੰ 21-21 ਹਜ਼ਾਰ ਰੁਪਈਆ ਕੱਲ ਬੁਲਾ ਕੇ ਦਿੱਤਾ ਉਹਨਾਂ ਨੂੰ ਉੱਥੇ, ਵੀ ਜ਼ਿਲ੍ਹਿਆਂ ਚੋਂ ਫਸਟ ਆਏ ਹੋ, ਬਹੁਤ ਵਧੀਆ, ਹੋਰ ਪੜ੍ਹੋ, ਹੋਰ ਪੜ੍ਹੋ। ਜਿਹੜੇ ਪੰਜਾਬ ਚੋਂ ਫਸਟ ਆਏ ਆ ਪਹਿਲੇ ਤਿੰਨ ਤੇ 10ਵੀਂ ਦੇ ਪਹਿਲੇ ਤਿੰਨ, 12ਵੀਂ ਦੇ, ਉਹਨਾਂ ਨੂੰ 51-51 ਹਜ਼ਾਰ ਰੁਪਏ ਦਿੱਤਾ। ਉਹ ਕਹਿੰਦੇ ਪਹਿਲੀ ਵਾਰ ਹੋਇਆ ਸਾਨੂੰ ਕੋਈ ਇਨਾਮ ਮਿਲ ਰਿਹਾ, ਸਾਨੂੰ ਕੋਈ ਦੇਖ ਰਿਹਾ। ਔਰ ਆਮ ਘਰਾਂ ਦੇ ਧੀਆਂ ਪੁੱਤ ਨੇ ਉਹ, ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਉਹ। ਸੋ ਇਸ ਕਰਕੇ ਇਹਨਾਂ ਦਾ ਤਾਂ ਧਿਆਨ ਹੀ ਨਹੀਂ ਸੀ ਕਦੇ। ਹੁਣ ਇਹ ਤਾਂ ਆਪ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ, ਇਹਨਾਂ ਨੂੰ ਕੀ ਪਤਾ ਪੜ੍ਹਾਈਆਂ ਦਾ। ਸੋ ਇਸ ਕਰਕੇ ਉਹ ਪੰਜਾਬ ਨਾਲ ਲਿੰਕ ਹੀ ਹੈ ਨਹੀਂ ਕਿਸੇ ਪਾਸਿਓਂ, ਇਹਨਾਂ ਦਾ ਲਿੰਕ ਨਹੀਂ ਵੀ ਕਿਸੇ ਪਾਸੇ ਧਰਤੀ ਨਾਲ ਜੁੜੇ ਹੋਣ। ਨੁਕਸ ਕੱਢਣ ਨੂੰ ਜਾਂ ਪੰਜਾਬ ਦੀ ਤਰੱਕੀ ਰੋਕਣ ਨੂੰ ਜਦੋਂ ਮਰਜ਼ੀ ਆਹ ਦੇਖ ਲਓ ਜੀ, ਐਂ ਕਰਦੇ ਆ ਸਰਕਾਰ, ਐਂ ਕਰਦੇ। ਅਸੀਂ ਇੱਕ ਵੀ ਫੈਸਲਾ ਲੋਕਾਂ ਨੂੰ ਪੁੱਛੇ ਬਿਨਾਂ ਕਰਦੇ ਹੀ ਨਹੀਂ ਜੀ। ਮੈਂ ਵੀ ਪਿੰਡ ਆਣਾ ਜੀ, ਮੈਨੂੰ ਪਤਾ ਹੈ। ਅੱਜ ਮੇਰੀ ਮਾਂ ਵੀ ਅਜੇ ਉਸੇ ਘਰ 'ਚ ਹੀ ਰਹਿੰਦੀ ਹੈ ਪਿੰਡ 'ਚ, ਠੀਕ ਹੈ ਨਾ? ਤੇ ਤੁਸੀਂ ਜਾਏ, ਸਤੌਜ ਪਿੰਡ ਹੈ ਉਹ, ਇੱਧਰ ਸ਼ਹਿਰ ਘੱਟ ਆਉਂਦੀ, ਸ਼ਹਿਰ ਨਹੀਂ ਲੱਗਦਾ ਦਿਲ ਬਜ਼ੁਰਗਾਂ ਦਾ, ਸ਼ਹਿਰਾਂ 'ਚ ਦਿਲ ਨਹੀਂ ਲੱਗਦਾ ਨਾ। ਕਈ ਬੰਦੇ ਤੁਹਾਡੇ ਚੋਂ ਸ਼ਹਿਰ ਰਹਿੰਦੇ ਹੋਣੇ, ਪਿੰਡੋਂ ਆ ਕੇ ਬਜ਼ੁਰਗ ਆਉਂਦੇ ਨੇ, ਸ਼ਾਮ ਨੂੰ ਜਾਣ ਦੀ ਕੋਸ਼ਿਸ਼ ਕਰਦੇ ਨੇ।
ਕਿਉਂਕਿ ਉਹਨਾਂ ਨੂੰ ਉਹ ਖੁੱਲੇ ਮਾਹੌਲ 'ਚ ਰਹਿਣ ਦੀ ਆਦਤ ਹੁੰਦੀ ਹੈ, ਪਿੰਡ ਸ਼ਹਿਰਾਂ 'ਚ ਮਿਲਦਾ ਨਹੀਂ ਉਹ। ਸੋ ਇਸ ਕਰਕੇ ਸਾਡੇ ਤੋਂ ਵੱਧ ਕੌਣ ਜਾਣਦਾ ਵੀ ਪੰਜਾਬ ਨੂੰ? ਅਸੀਂ ਕੋਈ ਇਹੋ ਜਿਹਾ ਫੈਸਲਾ ਕਰ ਲਾਂਗੇ ਵੀ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਹੋਵੇ? ਨਾ ਮੇਰਾ ਕਿਸੇ ਰੇਤੇ ਵਾਲੇ 'ਚ ਹਿੱਸਾ ਹੈ, ਨਾ ਮੇਰਾ ਕਿਸੇ ਬੱਸ 'ਚ ਹਿੱਸਾ ਹੈ, ਨਾ ਮੇਰਾ ਕਿਸੇ ਢਾਬੇ 'ਚ ਹਿੱਸਾ ਹੈ, ਨਾ ਕਿਸੇ ਸ਼ਰਾਬ ਦੇ ਠੇਕੇ 'ਚ ਹਿੱਸਾ ਹੈ, ਨਾ ਮੇਰਾ ਕਿਸੇ ਡਰੱਗ ਵਾਲਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਹੈਗਾ ਪਰ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਇਹ ਜ਼ਰੂਰ ਰਹੂਗਾ। ਸੋ ਇਹ ਕੋਈ ਨਵੀਂ ਪਾਲਿਸੀ ਲਿਆਈਏ, ਨਾਲ ਦੀ ਨਾਲ ਵਿਰੋਧ, ਨਾਲ ਦੀ ਨਾਲ ਵਿਰੋਧ। ਇੱਕ ਦੋ ਚੀਜ਼ਾਂ ਤੇ ਫਸ ਗਏ ਸੀਗੇ, ਉਹ ਤੇ ਕਹਿੰਦੇ ਹਾਂ ਜੀ ਤੁਹਾਡੇ ਨਾਲ ਆ। BBMB ਬਾਰੇ ਕਹਿੰਦੇ ਠੀਕ ਹੈ ਜੀ। ਮੈਂ ਕਿਹਾ ਉੱਥੇ ਆਏ ਤਾਂ ਹੈ ਨਹੀਂ ਤੁਸੀਂ। ਉਹਨੂੰ ਫਿਰ ਤੁਸੀਂ ਹੈਗੇ ਸੀ ਉੱਥੇ, ਫਿਰ ਚਲੋ ਕੋਈ ਨਹੀਂ। ਮੈਂ ਕਿਹਾ ਮੈਂ ਹੈਗਾ ਉੱਥੇ, ਕੋਈ ਗੱਲ ਨਹੀਂ। ਉਹ ਉਦੋਂ ਕੋਈ ਪ੍ਰੋਬਲਮ ਨਹੀਂ। ਆ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੁਹਾਡੇ ਪਿੰਡਾਂ 'ਚ ਵੀ ਚੱਲ ਰਿਹਾ ਹੋਣਾ ਹੈ ਨਾ, ਇਹਦਾ ਵੀ ਵਿਰੋਧ ਕਰੀ ਜਾਂਦੇ ਆ। ਦੱਸੋ ਜੀ, ਉਹ ਕੋਈ ਅੰਮ੍ਰਿਤਸਰ ਕੱਲ ਘਟਨਾ ਹੋਈ, ਉਹ ਬੰਦਾ ਆਪ ਚੱਕਣ ਗਿਆ ਸੀਗਾ, ਮਤਲਬ ਜਿਹੜੇ ਉਧਰੋਂ ਸਿੱਟਦੇ ਨੇ ਧਮਾਕਾ ਖੇਜ ਸਮੱਗਰੀ, ਆਪ ਚੱਕਣ ਗਿਆ ਸੀ ਉਹਨੂੰ, ਕਿਸੇ ਹੋਰ ਨੂੰ ਦੇਣਾ ਹੋਣਾ ਉਹਨੇ, ਗਰੀਬ ਬੰਦਾ ਸੀ ਉਹ ਤਾਂ, ਉਹ ਫਟ ਗਿਆ ਹੱਥ 'ਚ ਹੀ ਤੇ ਉਹਦੀ ਮੌਤ ਹੋ ਗਈ। ਮਜੀਠੀਆ ਕਹਿੰਦਾ ਦੇਖੋ ਜੀ ਬਹੁਤ ਕਹਿੰਦਾ ਗੁੰਡਾਗਰਦੀ ਵੱਧ ਗਈ। ਮਜੀਠੀਆ ਕਹਿੰਦਾ, ਮੈਂ ਕਿਹਾ ਤੂੰ ਤਾਂ ਨਾ ਬੋਲ, ਤੇਰੇ ਰਾਜ ਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਹਿੱਕ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਜੀਠੀਆ ਜਿੰਦਾਬਾਦ ਦੇ ਨਾਰੇ ਲਾਏ ਸੀ। ਭੁੱਲ ਗਏ? ਬੜੀ ਛੇਤੀ ਭੁੱਲ ਜਾਂਦੇ ਆ। ਆ ਨਾਭਾ ਜੇਲ੍ਹ ਬ੍ਰੇਕ ਕਿਹਦੇ ਕਿਹਦੇ ਰਾਜ 'ਚ ਹੋਈ ਸੀ? ਉਹ ਨਿਸ਼ਾਨ ਸਿੰਘ ਜਿਹੜਾ ਭੱਜ ਗਿਆ ਸੀਗਾ, ਉਹ ਕਿਹਦਾ ਬੰਦਾ ਨਿਕਲਿਆ ਸੀਗਾ? ਆ ਜਿਹੜੇ ਨਸ਼ੇ ਫੜੇ ਜਾਂਦੇ ਆ, ਕੋਈ ਫੀਮ ਫੜ ਲਈ ਕਿਤੋਂ, ਸਾਰਿਆਂ 'ਚ ਅਕਾਲੀ ਦਲ ਹੁੰਦਾ ਵਿੱਚ ਹੀ। ਤੁਸੀਂ ਤਾਂ ਲਿਆਏ ਹੋ ਭਾਈ ਇਹਨਾਂ ਨੂੰ, ਗੈਂਗਸਟਰਾਂ ਨੂੰ, ਆ ਨਸ਼ਿਆਂ ਨੂੰ ਤੁਸੀਂ ਤਾਂ ਲੈ ਕੇ ਆਏ ਹੋ, ਹੁਣ ਤੁਸੀਂ ਵਿਰੋਧ ਕਰਦੇ ਹੋ। ਸੋ ਇਸ ਕਰਕੇ ਲੋਕ ਮੰਨਦੇ ਨਹੀਂ ਉਹਨਾਂ ਦੀ ਗੱਲ, ਉਹ ਕਹਿੰਦੇ ਛੱਡ ਯਾਰ ਤੂੰ ਨਾ ਬੋਲ। ਅੱਛਾ ਕਿਸੇ ਹੋਰ ਬੰਦੇ ਤੋਂ ਕਹਾ ਦੋ, ਚਲ ਤੁਸੀਂ ਆਪ ਨਾ ਬੋਲੋ, ਪਰ ਪਾਰਟੀ 'ਚ ਬੰਦੇ ਹੀ ਹੈ ਨਹੀਂ ਹੁਣ। ਸੁੱਚਾ ਸਿੰਘ ਲੰਗਾਹ ਦੱਸ ਜਾਂਦਾ, ਕਹਿੰਦਾ ਇਨਕਲਾਬ ਲਿਆ ਦਿਆਂਗੇ। ਦੱਸੋ ਯਾਰ, ਉਹਦੀ ਵੀਡੀਓ ਹਜੇ ਤੱਕ ਪਈਆਂ ਦੇਖਦੇ ਆ ਲੋਕ। ਕਹਿੰਦਾ AI ਨਾਲ ਬਣਾਈ ਹੋਈ ਹੈ, ਕਹਿੰਦਾ ਇਹ ਲੈ ਦੱਸੋ, ਉਹ ਇਨਕਲਾਬ ਲਿਆਉਣਗੇ ਸੁੱਚਾ ਸਿੰਘ ਲੰਗਾਹ ਹੋਰੀਂ, ਦੱਸੋ ਉਹ ਮੇਨ ਮੇਨ ਪ੍ਰਚਾਰਕ ਨੇ। ਪਾਰਟੀ ਦੀ ਹਾਲਤ ਦੇਖ ਲਓ ਤੁਸੀਂ।
ਸੋ ਇਹਨਾਂ ਦਾ ਕੋਈ ਕਿਰਦਾਰ ਨਹੀਂ, ਕੁਛ ਨਹੀਂ, ਬੈਠੇ ਪੁਰਾਣੇ ਖੁੰਡ ਪੁਰਾਣੇ ਉੱਥੇ ਹੀ ਬੈਠੇ ਆ ਬਸ। ਹਰ ਵਾਰੀ ਕਹਿੰਦੇ ਇੱਕ ਮੌਕਾ ਹੋਰ ਦਿਓ ਜੀ, ਇੱਕ ਮੌਕਾ ਹੋਰ। ਨਹੀਂ ਮਿਲਣੇ ਯਾਰ ਮੌਕੇ, ਕਿੰਨੇ ਕੁ ਦੇ ਦਈਏ, ਦਿੱਤੇ ਤਾਂ ਹੈਗੇ ਸੀ। ਅਸੀਂ ਕਿਹੜਾ ਕੋਈ ਪ੍ਰੋਫੈਸ਼ਨਲ ਜਾਂ ਕੋਈ ਖਾਨਦਾਨੀ ਮਤਲਬ ਰਾਜਨੀਤਿਕ ਲੋਕ ਆ ਵੀ ਮੇਰਾ ਦਾਦਾ ਮੰਤਰੀ ਸੀ, ਮੇਰਾ ਬਾਪੂ ਐਮਐਲਏ ਸੀ, ਬਣਨਾ ਹੀ ਬਣਨਾ ਬਈ, ਰੱਖਣਾ ਹੀ ਪੈਣਾ ਬਈ, ਚੱਲਣਾ ਹੀ ਪੈਣਾ ਵੀ ਇਸੇ ਕੰਮ ਨੂੰ ਗਾਹਾਂ ਵਧਾਉਣਾ। ਅਸੀਂ ਕਦੋਂ ਸੀਗੇ ਇਸ ਲਾਈਨ 'ਚ ਜੀ? ਅਸੀਂ ਤਾਂ ਆਪਦੇ ਆਪਦੇ ਕੰਮ ਕਰਦੇ ਸੀ ਸਾਰੇ। ਡਾਕਟਰ ਸਾਹਿਬ ਡਾਕਟਰ ਸੀਗੇ, ਕੋਹਲੀ ਸਾਹਿਬ ਆਪਦਾ ਕੰਮ ਕਰਦੇ ਸੀ, ਆ ਜਿੰਨੇ ਵੀ ਸਾਡੇ ਬੈਠੇ ਆ ਬੰਦੇ ਸਾਰੇ ਆਪਦੇ ਆਪਦੇ ਕੰਮਾਂ 'ਚ ਲੱਗੇ ਸੀ। ਅਸੀਂ ਕੀ ਲੈਣਾ ਸੀ ਇੱਧਰੋਂ ਵੀ, ਨਾ ਗਾਹਾਂ ਕੋਈ ਐ ਇੱਛਾ ਰੱਖੀ ਹੈ ਵੀ ਕੁਰਸੀ। ਮੇਰੇ ਤਾਂ ਹਰੇਕ ਇਲੈਕਸ਼ਨ ਵਾਰੀ ਉਹ ਕਾਗਜ਼ ਭਰਦੇ ਆ, ਉਹਦੇ 'ਚ ਉਹ ਦੱਸਣਾ ਪੈਂਦਾ, ਐਫੀਡੇਵਿਟ ਦੇਣਾ ਪੈਂਦਾ ਜਾਇਦਾਦ ਦਾ। ਮੇਰੇ ਤਾਂ ਘਟਦੀ ਹੈ ਹਰੇਕ ਵਾਰ। 12 ਚ ਲਹਿਰੇ ਤੋਂ ਲੜਿਆ, ਜਿੰਨੀ ਜਿੰਨੀ ਹੈਗੀ ਸੀ ਦੱਸਤੀ। 14 ਚ ਫੇਰ ਲੜਿਆ ਸੰਗਰੂਰੋਂ, 12 ਨਾਲੋਂ ਘਟ ਗਈ। 17 ਚ ਜਲਾਲਾਬਾਦ ਤੋਂ ਲੜਿਆ, 14 ਨਾਲੋਂ ਘਟ ਗਈ। 19 ਚ ਫੇਰ ਲੜਿਆ, 17 ਨਾਲੋਂ ਘਟ ਗਈ। 22 ਚ ਫੇਰ ਲੜਿਆ, 19 ਨਾਲੋਂ ਘਟ ਗਈ। ਫਿਰ ਕਾਹਦੇ ਵਾਸਤੇ? ਮੈਂ ਤਾਂ ਬੰਬੇ ਵਾਲੇ ਆਵਾਜ਼ਾਂ ਮਾਰੀ ਜਾਂਦੇ ਆ, ਕਹਿੰਦੇ ਆ ਜਾ ਯਾਰ, ਤੂੰ ਕਿਹੜੇ ਕੰਮਾਂ 'ਚ ਪੈ ਗਿਆ, ਟੋਬਿਆਂ ਤੇ ਫਿਰਦਾ ਰਹਿਣਾ, ਕਦੇ ਕਿਤੇ ਫਿਰਦਾ ਰਹਿਣਾ। ਮੈਂ ਕਿਹਾ ਯਾਰ ਹੁਣ ਜਿਹੜੇ ਕੰਮ 'ਚ ਪਾਤੇ ਰੱਬ ਨੇ ਪਾਤੇ, ਹੁਣ ਨਹੀਂ ਪਿੱਛੇ ਮੁੜਦੇ, ਹੁਣ ਤਾਂ ਲੋਕਾਂ ਦੇ ਹੱਕ 'ਚ ਹੀ ਖੜਾਂਗੇ, ਹੁਣ ਤਾਂ ਜੋ ਮਰਜ਼ੀ ਹੋ ਜੇ, ਜੋ ਮਰਜ਼ੀ ਕਹੀ ਜਾਣ। ਉੱਥੇ ਨਾਲੇ ਪੈਸੇ ਮਿਲਦੇ ਸੀ, ਨਾਲੇ ਏਸੀ ਹੋਟਲ ਆ। ਮੇਰੇ ਨਾਲ ਦੇ ਹੀ ਨੇ ਸਾਰੇ, ਪਟਿਆਲੇ ਤੋਂ ਹੀ ਅੱਧੇ ਤਾਂ ਜਿਹੜੇ ਫਿਲਮਾਂ 'ਚ ਆਉਂਦੇ ਆ, ਬਿੰਨੂ ਹੋਰੀਂ, ਕਰਮਜੀਤ ਅਨਮੋਲ, ਬਿੰਨੂ ਜੁਗਨੂ ਵਾਲੇ ਸਾਰੇ ਉਹੀ ਨੇ, ਸਾਰੇ ਉਹੀ ਨੇ ਫਿਲਮਾਂ ਸਾਰੇ। ਉਹ ਮੈਨੂੰ ਕਹਿੰਦੇ ਨੇ ਬਾਈ ਜੀ ਆ ਜਾਓ ਯਾਰ ਕਰੀਏ ਕੁਝ। ਮੈਂ ਕਿਹਾ ਯਾਰ ਨਹੀਂ, ਹੁਣ ਨਹੀਂ, ਹੁਣ ਤਾਂ ਬਾਹਰ ਰੱਬ ਨੇ ਇੱਧਰ ਪਾਤਾ, ਪਰਮਾਤਮਾ ਹੀ ਸਮੱਤ ਬਖਸ਼ਦਾ, ਜਦੋਂ ਬਲ ਬਖਸ਼ਦਾ ਹੈ ਜਾਂ ਕੁਛ ਕਿ ਭਾਈ ਇਹਨਾਂ ਨਾਲ ਮੱਥਾ ਲਾਉਣਾ। ਨਹੀਂ, ਇਹਨਾਂ ਨਾਲ ਕੋਈ ਮੱਥਾ ਲਾਉਂਦਾ ਸੀਗਾ ਜੀ? 2014 ਦੀ ਗੱਲ ਯਾਦ ਕਰੋ, ਜਦੋਂ ਸੰਗਰੂਰ ਤੋਂ ਲੜਦਾ ਸੀ, ਕੋਈ ਮਜੀਠੀਆ ਵਿਰੁੱਧ ਬੋਲ ਸਕਦਾ ਸੀਗਾ ਜੀ? ਹਿੱਕ ਤੇ ਹੱਥ ਮਾਰ ਕੇ ਬੋਲਦਾ ਸੀ ਮੈਂ ਵੀ ਤੂੰ ਨਸ਼ਾ ਵੇਚਦਾ। ਠੀਕ ਹੈ, ਇਹਨਾਂ ਕੋਲੇ ਵਕੀਲ ਵੱਡੇ ਨੇ, ਇਹਨਾਂ ਕੋਲੇ ਸਾਧਨ ਨੇ, ਸਾਰਾ ਕੁਝ ਹੈ, ਬਚ ਜਾਣਗੇ। ਕਿੰਨਾ ਕੁ ਚਿਰ ਬਚ ਜਾਣਗੇ? ਅਸੀਂ ਵੀ ਵਕੀਲ ਸਾਡੇ ਕੋਲ ਵੀ ਵੱਡੇ ਨੇ, ਕਰ ਰਹੇ ਹਾਂ ਠੀਕ ਸਾਰੇ ਕਾਗਜ਼, ਥੋੜਾ ਟਾਈਮ ਲੱਗ ਜਾਊਗਾ, ਪਰ ਅਸੀਂ ਇਹ ਸਾਡੀ ਨੀਅਤ ਚ ਖੋਟ ਨਹੀਂ ਹੈਗਾ ਵੀ ਇਹਨੂੰ ਛੱਡਣਾ। ਜਦੋਂ ਹੁਣ ਸਬੂਤ ਵੀ ਮਿਲੇ ਹੋਏ ਨੇ, ਸਾਰਾ ਕੁਝ ਹੈ, ਕੋਰਟਾਂ 'ਚ ਅਸੀਂ ਵੀ ਲੜ ਰਹੇ ਹਾਂ। ਫਿਰ ਕੋਰਟਾਂ 'ਚ ਪਹਿਲਾਂ ਵਾਲੀਆਂ ਸਰਕਾਰਾਂ ਖਰਾਬ ਕਰ ਗਈਆਂ ਕੇਸ। ਉਹ ਚਾਚਾ ਜੀ ਵੀ ਮਿਲੇ ਹੋਏ ਸੀ ਨਾ, ਇਹ ਵੀ ਨਾਲ ਹੀ ਮਿਲੇ ਹੋਏ ਸੀ। ਕੋਰਟ ਕੇਸ ਹੀ ਖਰਾਬ ਕਰਤੇ ਸਾਰੇ ਜਿਹੜੇ ਜਿਹੜੇ 'ਚ ਇਹ ਹੁੰਦੇ ਨੇ। ਗਰੀਬ ਨੂੰ ਤੱਕ ਮੀਟਰ ਨੂੰ ਕੁੰਡੀ ਲਾਉਂਦਾ ਫੜਿਆ ਜਾਵੇ, ਚੱਲ ਵੀ 70 ਦਿਨ ਜੇਲ੍ਹ 'ਚ। ਇੱਥੇ ਸਾਰੇ ਪੰਜਾਬ ਨੂੰ ਖਾ ਕੇ ਕੋਈ ਪੁੱਛਦਾ ਹੀ ਨਹੀਂ ਜੀ ਇਹਨਾਂ ਨੂੰ।
ਸੋ ਇਸ ਕਰਕੇ ਕਦੇ ਵੀ ਮੇਰੇ ਵਾਲੇ ਪਾਸੇ ਇਹ ਨਾ ਸੋਚਿਓ ਕਿ ਅਸੀਂ ਕੋਈ ਐਦਾਂ ਦੀ ਪਾਲਿਸੀ ਬਣਾਵਾਂਗੇ ਜਿਹਦਾ ਪੰਜਾਬੀਆਂ ਨੂੰ ਨੁਕਸਾਨ ਹੁੰਦਾ ਹੋਵੇ। ਕੋਈ ਫਾਈਲ ਤੇ ਇਦਾਂ ਦੇ ਸਾਈਨ ਨਹੀਂ ਕਰੂੰਗਾ ਜਿਹਦੇ ਨਾਲ ਪੰਜਾਬ ਦੇ ਇੱਕ ਵੀ ਬੰਦੇ ਦਾ ਚੁੱਲ੍ਹਾ ਜਿਹੜਾ ਉਹ ਬੁਝਦਾ ਹੋਵੇ। ਅਸੀਂ ਚੁੱਲ੍ਹੇ ਬੁਝਾਉਣ ਨਹੀਂ ਆਏ, ਅਸੀਂ ਚੁੱਲ੍ਹੇ ਬਾਲਣ ਆਏ ਹਾਂ। ਅਸੀਂ ਖੈਰ ਮੰਗਣ ਵਾਲੇ ਲੋਕ ਹਾਂ, ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਟਾਈਮ ਚੱਲ ਘਰੇ ਵੀ ਚੱਲਦੀ ਹੈ, ਦੋ ਟਾਈਮ ਗੁਰਦੁਆਰਾ ਸਾਹਿਬ ਵਾਲੇ ਸਪੀਕਰਾਂ ਚੋਂ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਨ ਵਾਲੇ ਬੰਦੇ ਹਾਂ, ਦਸਾਂ ਨੌਂ ਦੀ ਕਮਾਈ ਕਰਕੇ ਖਾਣ ਵਾਲੇ ਬੰਦੇ ਹਾਂ। ਸੋ ਇਹਨਾਂ ਨੂੰ ਜਿਹੜੇ ਕਮਾਏ ਨੇ ਕਿੱਧਰ ਲੈ ਜਾਣਗੇ? ਇਹ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਹੁੰਦੇ, ਕਿੱਥੇ ਲੈ ਜਾਣਗੇ? ਇੱਥੇ ਹੀ ਨਿਕਲਣੇ ਆ, ਦੇਖਿਓ ਤੁਸੀਂ, ਇੱਥੇ ਹੀ ਨਿਕਲਣਗੇ। ਆਪਾਂ ਕਹਿੰਦੇ ਹਾਂ ਕਿ ਸਵਰਗ ਨਰਕ ਇੱਥੇ ਹੀ ਹੁੰਦੇ ਨੇ, ਕਿਸੇ ਨਾ ਕਿਸੇ ਰੂਪ 'ਚ ਰੱਬ ਫਿਰ ਕਰ ਦਿੰਦਾ, ਕੋਈ ਨਾ ਕੋਈ ਸਜ਼ਾ ਦੇ ਦਿੰਦਾ, ਕਿਉਂਕਿ ਕਿਸੇ ਦਾ ਕਿਸੇ ਦਾ ਹੱਕ ਹੀ ਮਾਰਿਆ ਹੋਊਗਾ। ਦੇਖੋ, 2 ਨੰਬਰ ਦੇ ਪੈਸੇ ਦਾ ਮਤਲਬ ਇਹ ਹੈ ਕਿ ਕਿਸੇ ਨਾ ਕਿਸੇ ਦਾ ਹੱਕ ਮਾਰਿਆ ਹੋਊਗਾ, ਗਰੀਬ ਦਾ ਹੱਕ ਮਾਰਿਆ ਹੋਊ।